ਹਰਵਿੰਦਰ ਸਿੰਘ ਭੱਟੀ ਹੁਣੀ ਹੈਗੇ ਨੇ, ਨਿੱਜੀ YouTube channel ਦੇ ਉੱਤੇ ਡਿਬੇਟ ਦੇ ਦੌਰਾਨ ਵਿੱਚ ਸ਼ੁਰੂਆਤ ਕਰਦੇ ਨੇ, ਭਾਈ ਮਰਦਾਨਾ ਜੀ ਤੋਂ ਸ਼ੁਰੂਆਤ ਕਰਦੇ ਨੇ, ਕਹਿੰਦੇ ਕਿ ਉਹ ਕਿਹੜਾ ਸਿੱਖ ਸਨ ਜਾਂ ਉਹਨਾਂ ਦਾ ਕਿਹੜਾ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹੜਾ ਸਿੱਖੀ ਦੇ ਵਿੱਚ ਲਿਆਂਦਾ। ਮਾਸਟਰ ਸਲੀਮ ਜਿਹੜੇ ਕਿ ਗਾਇਕ ਹੈਗੇ ਨੇ, ਉਹਨਾਂ ਦੇ ਵੱਲੋਂ ਬਕਾਇਦਾ ਇੱਕ ਐਲਾਨ ਕੀਤਾ ਗਿਆ ਸੀ ਕਿ ਅਸੀਂ ਭਾਈ ਮਰਦਾਨਾ ਜੀ ਦੀ ਜਿਹੜੀ ਹੈ ਮਜ਼ਾਰ ਬਣਾਉਣੀ ਚਾਹੁੰਦੇ ਹਾਂ, ਤੇ ਭਾਈ ਮਰਦਾਨਾ ਜੀ ਦੀ ਸਤਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਸਰਦਾਰ ਦਲੀਪ ਸਿੰਘ ਫੱਕਰ, ਜੋ ਕਿ ਅੰਮ੍ਰਿਤਧਾਰੀ ਸਿੰਘ ਨੇ, ਉਹਨਾਂ ਨੇ ਬਕਾਇਦਾ ਜਿਹੜਾ ਹੈ ਇਸ ਚੀਜ਼ ਦਾ ਵਿਰੋਧ ਕੀਤਾ ਔਰ ਉਹਨਾਂ ਨੇ ਹਵਾਲੇ ਦਿੱਤੇ। ਗੁਰੂ ਸਾਹਿਬ ਨੇ ਬਕਾਇਦਾ ਜਿਹੜਾ ਹੈ ਭਾਈ ਮਰਦਾਨਾ ਜੀ ਦਾ ਸੰਸਕਾਰ ਵੀ ਕੀਤਾ ਔਰ ਹੋਰ ਵੀ ਹਵਾਲੇ ਮਿਲਦੇ ਨੇ ਕਿ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਜਦੋਂ ਗੁਰੂ ਦੀਖਿਆ ਦਿੱਤੀ ਤੇ ਬਕਾਇਦਾ ਇਹ ਗੱਲ ਕਹੀ ਕਿ ਅੰਮ੍ਰਿਤ ਵੇਲੇ ਉੱਠ ਕੇ ਸਤ ਕਰਤਾਰ ਦਾ ਜਾਪ ਕਰਨਾ, ਕੇਸ ਕਤਲ ਨਹੀਂ ਕਰਨੇ। ਇਹ ਸਾਰਾ ਜਿਹੜਾ ਬੇਸਿਕ ਸਿਧਾਂਤ ਹੈ ਸਿੱਖੀ ਦਾ, ਉਹ ਭਾਈ ਮਰਦਾਨਾ ਜੀ ਨੂੰ ਦ੍ਰਿੜ ਕਰਵਾਇਆ ਗਿਆ ਔਰ ਉਸ ਦੇ ਵਿੱਚ ਕੋਈ ਫੋਰਸਫੁਲੀ ਇਦਾਂ ਦਾ ਨਹੀਂ ਹੋਇਆ। ਭਾਈ ਮਰਦਾਨਾ ਨੇ ਬਕਾਇਦਾ ਜਿਹੜਾ ਹੈ ਆਪ ਗੁਰੂ ਦੀ ਸਿੱਖੀ ਧਾਰਨ ਕੀਤੀ।
ਜਿਹੜਾ ਬ੍ਰਾਹਮਣਵਾਦੀ ਤੇ ਵੈਦਿਕ ਪਰੰਪਰਾ ਨੇ ਜਿਨ੍ਹਾਂ ਲੋਕਾਂ ਨੂੰ ਨੀਚ ਕਹਿ ਰੱਖਿਆ ਸੀ, ਜਿਨ੍ਹਾਂ ਨੂੰ ਨਿਤਾਨ ਲਤਾੜੇ ਹੋਏ ਲੋਕ ਕਹਿ ਰੱਖਿਆ ਸੀ, ਗੁਰਮੁਖੀ ਨੇ, ਗੁਰੂ ਸਾਹਿਬ ਦੇ ਧਾਰਮਿਕ ਅਮਲ ਨੇ ਉਹਨਾਂ ਨੂੰ ਸਿਟੀਜ਼ਨ ਬਣਾਇਆ, ਉਹਨਾਂ ਨੂੰ ਪਤਵੰਤੇ ਬਣਾਇਆ।
ਹੂੰ
ਇਹ ਫਰਕ ਹੈ ਜਿਹੜਾ ਜਿਹੜੇ ਗ੍ਰੰਥ ਤੋਂ ਬਿਨਾਂ ਧਰਮ ਸੀ ਉਹਨਾਂ ਦੇ ਤੇ ਗ੍ਰੰਥ ਆਧਾਰਿਤ ਧਰਮਾਂ ਦੇ। ਹਿੰਦੂਇਜ਼ਮ ਦੀ ਸਾਰੀ ਵਿਆਖਿਆ ਹੈਗੀ ਆ ਜਿਹੜੀ ਉਹ ਵੈਰਨ ਹੇਸਟਿੰਗਸ ਨੇ, ਡੇਵਿਡ ਕੋਲਬਰੁੱਕ ਨੇ, ਐਚ ਐਚ ਵਿਲਸਨ ਨੇ ਕੀਤੀ ਆ।
ਹੂੰ ਹੂੰ
ਮੇਰੇ ਕੋਲ ਨਰਾਦ ਸੀ ਚੌਧਰੀ ਦੀ ਇੱਕ ਕੋਟੇਸ਼ਨ ਹੈਗੀ ਆ ਡੇਵਿਡ ਕੋਪਫ ਦੀ ਕਿਤਾਬ 'ਚ ਆ। ਉਹ ਕਹਿੰਦਾ ਅਸੀਂ ਅੰਗਰੇਜ਼ ਵਿਦਵਾਨਾਂ ਦੇ ਪੈਰ ਧੋ ਕੇ ਪੀਣਾ ਚਾਹੁੰਦੇ ਆ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਹਿੰਦੂਇਜ਼ਮ ਹੁੰਦਾ ਕੀ ਆ।
ਹੂੰ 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 ਹੂੰ
ਨਿਰਾਦ ਸੀ ਚੌਧਰੀ ਕਹਿ ਰਿਹਾ, ਕਹਿੰਦਾ ਸਾਨੂੰ ਹਿੰਦੂਆਂ ਨੂੰ ਕੁਝ ਨਹੀਂ ਸੀ ਪਤਾ।
ਜੀ
ਵੈਰਨ ਹੇਸਟਿੰਗਸ ਦਾ ਜਿਹੜਾ ਮੁੜ ਕੇ ਗਵਰਨਰ ਜਨਰਲ ਵੀ ਬਣਿਆ ਬੰਗਾਲ 'ਚ, ਵੈਰਨ ਹੇਸਟਿੰਗਸ ਨੇ ਇਹ ਸਾਰੀ ਪਰੰਪਰਾ ਲਿਆਂਦੀ ਵੀ ਹਿੰਦੂ ਧਰਮ ਦੀ ਕ੍ਰੋਨੋਲੋਜੀਕਲ ਵਿਆਖਿਆ ਕੀਤੀ।
ਹੂੰ ਹੂੰ ਹੂੰ
ਉਸ ਕ੍ਰੋਨੋਲੋਜੀ ਦੇ ਆਧਾਰ ਤੇ ਹਿੰਦੂਆਂ ਨੂੰ ਇੱਕ ਧਰਮ ਦੇ ਤੌਰ ਤੇ ਆਰਗੇਨਾਈਜ਼ਡ ਪਛਾਣ ਦਿੱਤੀ ਔਰ ਇੱਕ ਆਰਗੇਨਾਈਜ਼ਡ ਕੌਮ ਦੇ ਤੌਰ ਤੇ। ਸੰਸਕ੍ਰਿਤ ਦੀ ਵਿੱਦਿਆ ਦਾ ਉਹਨਾਂ ਟਾਈਮਾਂ ਵਿੱਚ ਸਤਾਰਾਂ ਸੌ ਸੈਂਤੀ ਵਿੱਚ ਉਹਨੇ ਆਕਸਫੋਰਡ ਵਿੱਚ ਦੁਬਾਰੇ ਸੰਸਕ੍ਰਿਤ ਦੀ ਵਿੱਦਿਆ ਦੀ ਚੇਅਰਾਂ ਸਥਾਪਿਤ ਕੀਤੀਆਂ।
ਹੂੰ ਜੀ
ਉਹਦੇ ਮੁੜ ਕੇ ਕੋਲਬਰੁੱਕ ਨੇ, ਐਚ ਐਚ ਵਿਲਸਨ ਨੇ, ਐਚ ਐਚ ਵਿਲਸਨ ਤਾਂ ਗੁਰੂ ਸਾਹਿਬ ਬਾਰੇ ਤੇ ਤੇ ਨਿਰਮਲਿਆਂ ਬਾਰੇ ਵੀ ਜਿਹੜੀ ਹੈਗੀ ਆ ਉਹ ਗੱਲ ਕਰਦਾ ਹੈਗਾ। ਸੋ ਹਿੰਦੂ ਧਰਮ ਪਰੰਪਰਾ ਨੂੰ ਅੰਗਰੇਜ਼ ਵਿਦਵਾਨਾਂ ਨੇ ਵਿਖਾਇਆ, ਨਾ ਕਿ ਸਿੱਖ ਧਰਮ ਪਰੰਪਰਾ ਨੂੰ ਨਾ।
ਜੀ। ਸੰਤ ਜਰਨੈਲ ਸਿੰਘ ਹੁਣਾਂ ਨੂੰ ਵੀ ਲੈ ਕੇ ਕਾਫੀ ਸਾਰੀਆਂ ਟਿੱਪਣੀਆਂ ਵੱਖ-ਵੱਖ ਜਗ੍ਹਾ ਤੇ ਇਹਨਾਂ ਵੱਲੋਂ ਕੀਤੀਆਂ ਗਈਆਂ। ਕਿਤੇ ਉਹ ਐਲ ਟੀ ਟੀ ਦੇ ਜਿਹੜੇ ਚੀਫ ਹੈਗੇ ਉਹਨਾਂ ਨਾਲ ਰਲਾਉਂਦੇ ਨੇ, ਕਿਤੇ ਕਹਿੰਦੇ ਕਿ ਜੇ ਉਹ ਅੱਜ ਜਿਉਂਦੇ ਹੁੰਦੇ ਤੇ ਉਹਨਾਂ ਦਾ ਹਾਲ ਵੀ simranjit singh mann ਵਰਗਾ ਹੋਣਾ ਸੀ।
ਸੰਤ ਜੀ ਜਿਸ ਪਰਸਪੈਕਟਿਵ ਚੋਂ ਦੇਖ ਰਹੇ ਸੀ, ਉਹ simranjit singh mann ਦੀਆਂ ਕਮਜ਼ੋਰੀਆਂ ਵੀ ਉਹ ਉਸ ਪਰਸਪੈਕਟਿਵ ਚੋਂ ਕੌਮ ਦੇ ਦਰਦ ਨੂੰ, ਉਹ ਪੀੜ ਨੂੰ ਨਹੀਂ ਦੇਖ ਰਿਹਾ।
ਹੂੰ
ਜਿਹੜੇ ਸੰਤਾਂ ਦੇ ਨਾਲ ਬੰਦੇ ਰਹੇ ਹੈਗੇ ਆ ਉਹ ਦੱਸਦੇ ਹੈਗੇ ਆ ਵੀ ਕਿੱਡਾ ਵੱਡਾ ਦਰਦ ਲੈ ਕੇ ਉਹ ਜਿਹੜਾ ਹੈਗਾ ਉਹ ਫਿਰ ਰਹੇ ਸੀਗੇ।
ਜੀ।
ਸਰਦਾਰ ਅਜਮੇਰ ਸਿੰਘ ਹੁਣਾਂ ਦਾ ਵੀ ਅਸੀਂ ਇੱਥੇ ਧੰਨਵਾਦ ਕਰਦੇ ਹਾਂ ਕਿ ਬਕਾਇਦਾ ਉਹਨਾਂ ਨੇ ਇਸ ਮਸਲੇ ਦੇ ਉੱਤੇ ਜਿਹੜੀ ਵੀਡੀਓ ਵੀ ਬਣਾਈ ਔਰ ਜਿਹੜਾ ਨੋਟਿਸ ਵੀ ਜਿਹੜਾ ਇਸ ਚੀਜ਼ ਦਾ ਲਿਆ ਹੈਗਾ। ਹਰਵਿੰਦਰ ਸਿੰਘ ਭੱਟੀ ਹੁਣੀ ਹੈਗੇ ਨੇ, ਨਿੱਜੀ YouTube channel ਦੇ ਉੱਤੇ ਡਿਬੇਟ ਦੇ ਦੌਰਾਨ ਉਹਨਾਂ ਦੇ ਵੱਲੋਂ ਸਿੱਖਾਂ ਦੀ ਪਛਾਣ ਨੂੰ ਲੈ ਕੇ, ਸਿੱਖਾਂ ਦੇ ਵੱਖਰੇ ਧਰਮ ਨੂੰ ਲੈ ਕੇ ਕੁਝ ਟਿੱਪਣੀਆਂ ਜਿਹੜੀਆਂ ਕੀਤੀਆਂ ਗਈਆਂ ਨੇ ਔਰ ਉਹਨਾਂ ਦਾ ਵੀ ਜਿਹੜਾ ਬਕਾਇਦਾ ਦੂਜਾ ਪੱਖ ਜਾਂ ਉਹਨਾਂ ਦਾ ਵੀ ਜਿਹੜਾ ਜਵਾਬ ਦੇਣਾ ਇੱਥੇ ਜ਼ਰੂਰੀ ਹੋ ਜਾਂਦਾ ਹੈ। ਉਸ ਦੇ ਵਿੱਚ ਸ਼ੁਰੂਆਤ ਕਰਦੇ ਨੇ ਭਾਈ ਮਰਦਾਨਾ ਜੀ ਤੋਂ ਸ਼ੁਰੂਆਤ ਕਰਦੇ ਨੇ, ਕਹਿੰਦੇ ਕਿ ਉਹ ਕਿਹੜਾ ਸਿੱਖ ਸਨ ਜਾਂ ਉਹਨਾਂ ਦਾ ਕਿਹੜਾ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹੜਾ ਸਿੱਖੀ ਦੇ ਵਿੱਚ ਲਿਆਂਦਾ। ਤੇ ਉਸ ਦੇ ਵਿੱਚ ਅਸੀਂ ਦੱਸ ਦਈਏ ਕਿ ਜੋ ਐਵੀਡੈਂਸ ਸਾਹਮਣੇ ਆਉਂਦੇ ਨੇ, ਕੁਝ ਸਾਲ ਪਹਿਲਾਂ ਦੀ ਗੱਲ ਹੈਗੀ ਹੈ, ਮਾਸਟਰ ਸਲੀਮ ਜਿਹੜੇ ਕਿ ਗਾਇਕ ਹੈਗੇ ਨੇ, ਉਹਨਾਂ ਦੇ ਵੱਲੋਂ ਬਕਾਇਦਾ ਇੱਕ ਐਲਾਨ ਕੀਤਾ ਗਿਆ ਸੀ ਕਿ ਅਸੀਂ ਭਾਈ ਮਰਦਾਨਾ ਜੀ ਦੀ ਜਿਹੜੀ ਹੈ ਮਜ਼ਾਰ ਬਣਾਉਣੀ ਚਾਹੁੰਦੇ ਹਾਂ। ਤੇ ਭਾਈ ਮਰਦਾਨਾ ਜੀ ਦੀ ਸਤਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਸਰਦਾਰ ਦਲੀਪ ਸਿੰਘ ਫੱਕਰ ਜੋ ਕਿ ਅੰਮ੍ਰਿਤਧਾਰੀ ਸਿੰਘ ਨੇ, ਉਹਨਾਂ ਨੇ ਬਕਾਇਦਾ ਜਿਹੜਾ ਹੈ ਇਸ ਚੀਜ਼ ਦਾ ਵਿਰੋਧ ਕੀਤਾ ਔਰ ਉਹਨਾਂ ਨੇ ਹਵਾਲੇ ਦਿੱਤੇ। ਉਹ ਕਹਿੰਦੇ ਕਿ ਜਦੋਂ ਭਾਈ ਮਰਦਾਨਾ ਜੀ ਗੁਰੂ ਸਾਹਿਬ ਦੇ ਨਾਲ ਚਲੇ ਗਏ ਸਨ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਕੌਮ ਨੇ, ਉਹਨਾਂ ਦੀ ਕਮਿਊਨਿਟੀ ਨੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਛੇਕ ਦਿੱਤਾ ਸੀ। ਤੇ ਕਹਿੰਦੇ ਕਿ ਸਾਡੇ ਪੁਰਖਿਆਂ ਨੇ ਕਿ ਉਦੋਂ ਜਿਹੜਾ ਹੈ ਵੱਡੇ ਵੱਡੇ ਖੂਹ ਹੁੰਦੇ ਸਨ ਤੇ ਉਹ ਕਹਿੰਦੇ ਕਿ ਸਾਨੂੰ ਉਹ ਖੂਹ ਤੋਂ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ ਕਿਉਂਕਿ ਅਸੀਂ ਗੁਰੂ ਨਾਨਕ ਦੀ ਸਿੱਖੀ ਦੇ ਨਾਲ ਸਾਡੇ ਪੁਰਖੇ ਜੁੜ ਚੁੱਕੇ ਸਨ। ਕਹਿੰਦੇ ਕਿ ਅਸੀਂ ਛੱਪੜਾਂ ਦੇ ਵਿੱਚੋਂ ਜਿਹੜਾ ਹੈ ਪਾਣੀ ਪੀ ਪੀ ਕੇ ਸਿੱਖੀ ਜਿਹੜੀ ਹੈ ਪਾਲੀ ਹੈਗੀ ਹੈ। ਤੇ ਉਹਨਾਂ ਨੇ ਬਕਾਇਦਾ ਭਾਈ ਕਾਹਨ ਸਿੰਘ ਨਾਭਾ ਦਾ ਹਵਾਲਾ ਦਿੱਤਾ। ਉਹ ਕਹਿੰਦੇ ਕਿ ਜਿਹੜਾ ਸਭ ਤੋਂ ਵੱਡਾ ਜਿਹੜਾ ਹੈ ਸਬੂਤ ਮਿਲਦਾ ਹੈਗਾ ਹੈ, ਉਹਨਾਂ ਦੇ ਪੁੱਤਰ ਰਾਜਾ ਸ਼ਹਿਜ਼ਾਦਾ ਦੀ ਗੱਲ ਆਉਂਦੀ ਹੈ ਕਿ ਗੁਰੂ ਸਾਹਿਬ ਨੇ ਬਕਾਇਦਾ ਜਿਹੜਾ ਹੈ ਭਾਈ ਮਰਦਾਨਾ ਜੀ ਦਾ ਸੰਸਕਾਰ ਵੀ ਕੀਤਾ। ਔਰ ਹੋਰ ਵੀ ਹਵਾਲੇ ਮਿਲਦੇ ਨੇ ਕਿ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਜਦੋਂ ਗੁਰੂ ਦੀਖਿਆ ਦਿੱਤੀ ਤੇ ਬਕਾਇਦਾ ਇਹ ਗੱਲ ਕਹੀ ਕਿ ਅੰਮ੍ਰਿਤ ਵੇਲੇ ਉੱਠ ਕੇ ਸਤ ਕਰਤਾਰ ਦਾ ਜਾਪ ਕਰਨਾ, ਕੇਸ ਕਤਲ ਨਹੀਂ ਕਰਨੇ। ਇਹ ਸਾਰਾ ਜਿਹੜਾ ਬੇਸਿਕ ਸਿਧਾਂਤ ਹੈ ਸਿੱਖੀ ਦਾ, ਉਹ ਭਾਈ ਮਰਦਾਨਾ ਜੀ ਨੂੰ ਦ੍ਰਿੜ ਕਰਵਾਇਆ ਗਿਆ। ਔਰ ਉਸ ਦੇ ਵਿੱਚ ਕੋਈ ਫੋਰਸਫੁਲੀ ਇਦਾਂ ਦਾ ਨਹੀਂ ਹੋਇਆ, ਭਾਈ ਮਰਦਾਨਾ ਨੇ ਬਕਾਇਦਾ ਜਿਹੜਾ ਹੈ ਆਪ ਗੁਰੂ ਦੀ ਸਿੱਖੀ ਧਾਰਨ ਕੀਤੀ। ਸਰਦਾਰ ਅਵਤਾਰ ਸਿੰਘ ਜੀ, ਦੂਜਾ ਪੱਖ, ਕਿਉਂਕਿ ਤੁਸੀਂ ਨੈਸ਼ਨਲਿਜ਼ਮ ਦੇ ਨਾਲ ਵੀ ਜਾਂ ਪਛਾਣ ਦੇ ਉੱਤੇ ਤੁਹਾਡੀ ਕਿਤਾਬ ਵੀ ਜਿਹੜੀ ਹੈ ਆਈ ਹੋਈ ਹੈ, ਉਹ ਬਕਾਇਦਾ ਖਾਸ ਕਰਕੇ ਸਿੱਖ ਪਛਾਣ ਦੇ ਉੱਤੇ ਕਹਿੰਦੇ ਨੇ ਕਿ ਸਿੱਖ ਕੋਈ ਵੱਖਰਾ ਧਰਮ ਨਹੀਂ ਹੈ, ਇਸ ਗੱਲ ਤੇ ਉਹਨਾਂ ਨੇ ਜਿਹੜੀ ਹੈ ਜ਼ੋਰ ਦਿੱਤੀ ਹੈ, ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ ਸੋ ਹੁਣ ਕਿਉਂਕਿ ਉਹੀ ਗੱਲ ਹੈਗੀ ਆ ਵੀ ਇਹ ਇਹ ਲੈਫਟਿਸਟ ਲਹਿਰ ਨਾਲ ਸੰਬੰਧਿਤ ਰਹੇ ਨੇ ਤੇ ਭਾਰਤ ਦੀਆਂ ਯੂਨੀ ਭਾਰਤ ਦੀਆਂ ਯੂਨੀਵਰਸਿਟੀਆਂ ਵਿੱਚ ਸਿੱਖੀ ਬਾਰੇ ਜੋ ਪੜ੍ਹਾਇਆ ਜਾਂਦਾ ਹੈਗਾ, ਉਹ ਸਿਰਫ ਉਹ ਪੜ੍ਹਾਇਆ ਜਾਂਦਾ ਹੈਗਾ ਜਿਹੜੇ ਭਾਰਤ ਦੇ ਰਾਜਨੀਤਿਕ ਢਾਂਚੇ ਨੂੰ ਕੋਈ ਤੋੜ ਫੋੜ ਵਾਲ ਵੀ ਵੀ ਸਾਡਾ ਰਾਜਨੀਤਿਕ ਢਾਂਚਾ ਨਾ ਟੁੱਟੇ, ਉਸ ਤਰ੍ਹਾਂ ਸਿੱਖ ਧਰਮ ਦੀ ਵਿਆਖਿਆ ਜਿਹੜੀ ਕਰਨੀ ਹੈਗੀ।
ਹੂੰ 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 ਜੀ ਹੂੰ
ਸੋ ਵਿਸ਼ੇਸ਼ ਤੌਰ ਤੇ ਲਗਾਤਾਰ ਉਹਨਾਂ ਦੇ ਪ੍ਰੋਫੈਸਰ, ਉਹਨਾਂ ਦੇ ਵਿਦਵਾਨ ਆ ਸਿੱਖੀ ਦੀ ਹਿੰਦੂਤਵੀ ਵਿਆਖਿਆ ਕਰਦੇ ਨੇ। ਸੋ ਜਦੋਂ ਜਦੋਂ ਤੁਸੀਂ ਵਿਦੇਸ਼ਾਂ ਦੀਆਂ ਯੂਨੀਵਰਸਿਟੀਆਂ ਵਿੱਚ ਰਿਲੀਜਨ ਦਾ ਜਾਂ ਈਵਨ ਖਾਸ ਕਰਕੇ ਸਿੱਖ ਰਿਲੀਜਨ ਦੀ ਜਿਹੜੀ ਜਿਹੜੀ ਗੱਲਬਾਤ ਆ ਉਹਦੇ ਤੇ ਗੱਲ ਕਰਦੇ ਹੋ, ਤਾਂ ਉਹਦੇ 'ਚ ਮੈਂ ਆਪਣੀ ਕਿਤਾਬ ਵਿੱਚੋਂ ਹੀ ਇਹ ਹਵਾਲਾ ਦੇ ਰਿਹਾ ਹੈਗਾ।
ਹੂੰ ਜੀ।
ਸੋ ਪ੍ਰੋਫੈਸਰ ਜਨ ਐਸ ਮਾਨ ਨੇ, ਹਾਈਡਲਬਰਗ ਯੂਨੀਵਰਸਿਟੀ ਜਰਮਨੀ ਵਿੱਚ ਰਿਲੀਜਨ ਦੇ ਪ੍ਰੋਫੈਸਰ ਨੇ, ਜਿਹੜਾ ਭੱਟੀ ਸਾਹਿਬ ਕਹਿੰਦੇ ਆ ਨਾ ਵੀ ਸਿੱਖ ਕੋਈ ਧਰਮ ਨਹੀਂ ਹੈਗਾ, ਉਹਨਾਂ ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ, ਕਹਿੰਦਾ ਧਰਮਾਂ ਦੇ ਇਤਿਹਾਸ ਵਿੱਚ ਕਰਮ ਕਾਂਡਾਂ ਅਤੇ ਲਿਖਤੀ ਗ੍ਰੰਥਾਂ ਦੇ ਰਿਸ਼ਤੇ ਵਿੱਚ ਆਈ ਤਬਦੀਲੀ ਨੇ ਇੱਕ ਨਵਾਂ ਇਨਕਲਾਬ ਲਿਆਂਦਾ।
ਹੂੰ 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 ਹੂੰ
ਜਿਹੜਾ ਹਿੰਦੂ ਧਰਮ ਸੀ ਉਹ ਕਰਮ ਕਾਂਡਾਂ ਦੇ ਆਧਾਰਿਤ ਧਰਮ ਸੀ, ਹਨਾ।
ਜੀ ਜੀ
ਸੋ ਜਿਹੜਾ ਸਿੱਖ ਧਰਮ ਆ, ਇਹ ਕਹਿੰਦੇ ਵੀ ਛੇ ਧਰਮ ਨੇ ਜਿਹੜੇ ਗ੍ਰੰਥ ਆਧਾਰਿਤ ਧਰਮ ਨੇ।
ਹੂੰ
ਸੋ ਪਹਿਲਾਂ ਕਰਮ ਕਾਂਡਾਂ ਆਧਾਰਿਤ ਧਰਮ ਸੀਗੇ, ਗ੍ਰੰਥ ਆਧਾਰਿਤ ਧਰਮ ਨਹੀਂ ਸੀ।
ਜੀ ਜੀ
ਸੋ ਧਰਮਾਂ ਦੇ ਇਤਿਹਾਸ ਵਿੱਚ ਕਰਮ ਕਾਂਡਾਂ ਅਤੇ ਲਿਖਤੀ ਗ੍ਰੰਥਾਂ ਦੇ ਰਿਸ਼ਤੇ ਵਿੱਚ ਆਈ ਤਬਦੀਲੀ ਨੇ ਇੱਕ ਨਵਾਂ ਇਨਕਲਾਬ ਲਿਆਂਦਾ। ਵੱਖ-ਵੱਖ ਧਰਮਾਂ ਦੇ ਲਿਖਤੀ ਗ੍ਰੰਥਾਂ ਦੇ ਹੋਂਦ ਵਿੱਚ ਆ ਜਾਣ ਨਾਲ ਕਰਮਕਾਂਡਾਂ ਦੇ ਆਧਾਰ ਤੇ ਚਲਾਏ ਜਾ ਰਹੇ ਸਮਾਜਾਂ ਵਿੱਚ ਵੱਡੀ ਤਬਦੀਲੀ ਵਾਪਰ ਗਈ। ਲਿਖਤੀ ਗ੍ਰੰਥਾਂ ਦੀ ਹੋਂਦ ਨੇ ਇਸ ਰਿਸ਼ਤੇ ਨੂੰ ਮੁੱਢੋਂ ਹੀ ਤਬਦੀਲ ਕਰਕੇ ਰੱਖ ਦਿੱਤਾ। ਲਿਖਤੀ ਧਰਮ ਗ੍ਰੰਥਾਂ ਦੀ ਹੋਂਦ ਨੇ ਕਰਮਕਾਂਡਾਂ ਦੀ ਸਲਤਨਤ ਨੂੰ ਵੰਗਾਰ ਕੇ ਪਿਛਲੇ ਪੈਰੀ ਮੋੜ ਦਿੱਤਾ, ਭਾਵ ਕਿ ਉਹਨਾਂ ਦਾ ਸਿਧਾਂਤਕ ਤਖਤਾ ਪਲਟ ਕਰ ਦਿੱਤਾ।
ਹੂੰ
ਇਹ ਹੇਡਲ ਉਹਨਾਂ ਨੇ ਲਿਖਿਆ, ਜਨ ਐਸ ਮਾਨ ਨੇ।
ਜੀ ਜੀ
ਇਸ ਤੋਂ ਪਹਿਲਾਂ ਧਾਰਮਿਕ ਖੇਤਰ ਵਿੱਚ ਪਾਈਆਂ ਜਾਂਦੀਆਂ ਸੀਮਿਤ ਲਿਖਤਾਂ ਕਰਮਕਾਂਡਾਂ ਦੇ ਅਧੀਨ ਸੀ।
ਹੂੰ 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 ਹੂੰ
ਜਿਹੜੀ ਲਿਖਤ ਸੀ ਕਰਮਕਾਂਡ ਦੇ ਅਧੀਨ ਸੀ, ਉਹ ਕਹਿੰਦੇ ਹੈਗੇ ਆ।
ਜੀ
ਲਿਖਤਾਂ ਕਰਮਕਾਂਡਾਂ ਵਿੱਚ ਨਿਹਿਤ ਸਨ, ਉਹਨਾਂ ਦੇ ਅਧੀਨ ਚੱਲਦੀਆਂ ਸਨ, ਪਰ ਲਿਖਤੀ ਧਰਮ ਗ੍ਰੰਥਾਂ ਨੇ ਇਸ ਖੇਤਰ ਵਿੱਚ ਇਨਕਲਾਬ ਲੈ ਆਂਦਾ। ਹੁਣ ਲਿਖਤ ਨੇ ਧਰਮ ਦੇ ਇਤਿਹਾਸ ਵਿੱਚ ਸਭ ਤੋਂ ਉੱਤਮ ਅਤੇ ਪਵਿੱਤਰ ਮਾਣ ਹਾਸਲ ਕਰ ਲਿਆ ਅਤੇ ਕਰਮਕਾਂਡ ਉਸ ਮਹਾਨ ਲਿਖਤ ਦਾ ਇੱਕ ਛੋਟਾ ਜਿਹਾ ਹਿੱਸਾ ਬਣ ਗਏ। It ਮੀਨਸ ਗੁਰੂ ਗ੍ਰੰਥ ਸਾਹਿਬ ਦੇ ਆਉਣ ਨਾਲ ਜਿਹੜਾ ਹਿੰਦੂ ਧਰਮ ਦਾ ਕਰਮਕਾਂਡੀ ਜਗਾੜ ਸੀਗਾ ਉਹ ਇੱਕ ਬਿਲਕੁਲ ਛੋਟਾ ਜਿਹਾ ਕਿਣਕਾ ਮਾਤਰ ਰਹਿ ਗਿਆ।
ਜੀ ਜੀ ਹੂੰ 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 ਜੀ ਜੀ
ਗੁਰੂ ਗ੍ਰੰਥ ਸਾਹਿਬ ਬਹੁਤ ਵੱਡੇ ਪਰਸਪੈਕਟਿਵ ਵਿੱਚ ਸਾਹਮਣੇ ਆਏ। ਇਹਦਾ ਮਤਲਬ ਇਹ ਬਣਦਾ ਹੈਗਾ।
ਜੀ ਜੀ
ਹੁਣ ਲਿਖਤ ਲਿਖਤ ਨੇ ਧਰਮ ਦੇ ਇਤਿਹਾਸ ਵਿੱਚ ਸਭ ਤੋਂ ਉੱਤਮ ਅਤੇ ਪਵਿੱਤਰ ਮਾਣ ਹਾਸਲ ਕਰ ਲਿਆ ਅਤੇ ਕਰਮਕਾਂਡ ਉਸ ਮਹਾਨ ਲਿਖਤ ਦਾ ਮਹਿਜ਼ ਛੋਟਾ ਜਿਹਾ ਹਿੱਸਾ ਬਣ ਗਿਆ। ਧਰਮਾਂ ਦੇ ਇਤਿਹਾਸ ਵਿੱਚ ਆਈ ਇਹ ਤਬਦੀਲੀ ਉਹ ਸਿਧਾਂਤਕ ਮੋੜਾ ਸੀ ਜਿਸ ਨੇ ਦੋ ਤਰ੍ਹਾਂ ਦੇ ਧਰਮਾਂ ਨੂੰ ਬਿਲਕੁਲ ਨਿਖੇੜ ਕੇ ਵੱਖ ਕਰ ਦਿੱਤਾ। ਅਸੀਂ ਇਹਨਾਂ ਨੂੰ ਸੰਪਰਦਾਇਕ ਧਰਮ ਅਤੇ ਗ੍ਰੰਥ ਆਧਾਰਿਤ ਧਰਮਾਂ ਦੇ ਰੂਪ ਵਿੱਚ ਪਰਿਭਾਸ਼ਿਤ ਕਰਦੇ ਹਾਂ।
ਹੂੰ
ਉਹ ਕਹਿੰਦਾ ਵੀ ਜਿਹੜੀ ਇਹ ਗੱਲ ਕਰਦੇ ਹੈਗੇ ਵੀ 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 ਵੈਸਟ ਨੇ ਜਿਹੜੀ ਹੈਗੀ ਆ ਆਰਗੇਨਾਈਜ਼ਡ ਆਇਡੈਂਟੀਟੀ ਦਿੱਤੀ, ਜਨ ਐਸ ਮਾਨ ਕਹਿੰਦਾ ਵੀ ਜਦੋਂ ਲਿਖਤੀ ਧਾਰਮਿਕ ਗ੍ਰੰਥ ਹੋਂਦ ਵਿੱਚ ਆਏ ਉਹਨਾਂ ਨੇ ਉਹਨਾਂ ਧਰਮਾਂ ਨੂੰ ਤੇ ਉਹਨਾਂ ਕੌਮਾਂ ਨੂੰ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਇੱਕ ਆਰਗੇਨਾਈਜ਼ਡ ਆਇਡੈਂਟੀਟੀ ਦਿੱਤੀ, ਨਾ ਕਿ ਵੈਸਟ ਨੇ ਦਿੱਤੀ।
ਹੂੰ ਜੀ ਹੂੰ
ਜਿਹੜਾ ਸਾਡਾ ਇਸ ਬਾਰੇ ਜਿਹੜਾ ਸਿਧਾਂਤਕ ਪਰਿਪੇਖ ਹੈਗਾ ਸਿੱਖ ਧਰਮ ਦੇ ਸਿੱਖ ਕੌਮ ਬਾਰੇ, ਉਹਦੇ ਵਿੱਚੋਂ ਸਾਡਾ ਲਿਖਤੀ ਬਿਆਨ ਹੈਗਾ ਵੀ ਸਿੱਖ ਗੁਰੂ ਕਾਲ ਸੰਸਕ੍ਰਿਤ ਭਾਸ਼ਾ ਤੇ ਆਧਾਰਿਤ ਹਿੰਦੂ ਭਾਰਤੀਵਾਦ ਨੂੰ ਰੱਦ ਕਰਨ ਦਾ ਅਮਲ ਸੀ। ਸੋ ਸਾਡਾ ਉਹਨਾਂ ਨਾਲ ਕੋਈ ਸੰਬੰਧ ਨਹੀਂ।
ਹੂੰ ਹੂੰ
ਜਿਹੜਾ ਉਹ ਕਹਿੰਦਾ ਨਾ ਵੀ ਜਿਹੜੀਆਂ ਵਾੜਾਂ ਨੇ ਜਾਂ ਜਿਹੜੀਆਂ ਹੱਦਾਂ ਨੇ ਉਹ ਵਿਦਵਾਨਾਂ ਨੇ ਕ੍ਰੀਏਟ ਕਰੀਆਂ, ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਪਹਿਲੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਉਹ ਬਾਉਂਡਰੀਜ਼ ਕ੍ਰੀਏਟ ਕਰੀਆਂ,
ਜੀ ਹੂੰ ਬਿਲਕੁਲ। ਔਰ ਉਹਦੇ ਉਹਦੇ ਜੀ ਉਹਦੇ 'ਚ ਆਪਾਂ ਇਹ ਵੀ ਦੇਖਿਆ ਕਿ ਸਿੱਖ ਪਛਾਣ ਦੇ ਉੱਤੇ ਕਹਿੰਦੇ ਕਿ ਸਿੱਖ ਇੱਕ ਵੱਖਰੀ ਕੌਮ ਨਹੀਂ ਹੈਗੀ, ਕਹਿੰਦੇ ਗੁਰੂ ਨਾਨਕ ਸਾਹਿਬ ਨੇ ਕਿੱਥੇ ਗਿਆ, ਜਦੋਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਫਿਰ ਉੱਥੇ ਤਾਂ ਵੱਖਰੇ ਦੀ ਗੱਲ ਤਾਂ ਉੱਥੇ ਹੀ ਸ਼ੁਰੂ ਹੋ ਜਾਂਦੀ ਹੈ ਨਾ।
ਨਾ ਮੁਸਲਮਾਨ। ਹਾਂ, ਸਾਡਾ ਸਿਧਾਂਤਕ ਬਿਆਨ ਇਹਦੇ 'ਚ ਇਹ ਆ ਵੀ ਸਿੱਖ ਗੁਰੂ ਕਾਲ ਸੰਸਕ੍ਰਿਤ ਭਾਸ਼ਾ ਤੇ ਆਧਾਰਿਤ ਹਿੰਦੂ ਭਾਰਤੀਵਾਦ ਨੂੰ ਰੱਦ ਕਰਨ ਦਾ ਅਮਲ ਸੀ।
ਜੀ
ਗੁਰੂ ਕਾਲ ਜਿੱਥੇ ਹਿੰਦੂ ਸਮਾਜਿਕ ਪ੍ਰਬੰਧ ਦੇ ਮੁਕਾਬਲੇ ਤੇ ਸਿੱਖ ਭਾਈਚਾਰੇ ਦੀ ਉਸਾਰੀ ਕਰਨ ਵੱਲ ਸੇਧਿਤ ਸੀ, ਉੱਤੇ ਹੀ ਗੁਰਮੁਖੀ ਲਿਪੀ ਦੇ ਆਧਾਰ ਤੇ ਵੈਦਿਕ ਭਾਸ਼ਾ ਸੰਸਕ੍ਰਿਤ ਆਧਾਰਿਤ ਬ੍ਰਾਹਮਣੀ ਸੱਭਿਆਚਾਰ ਦੇ ਖਾਤਮੇ ਦਾ ਵੀ ਅਮਲ ਸੀ। ਇੱਥੇ ਇਹ ਤੱਥ ਵੀ ਮਹੱਤਵਪੂਰਨ ਹੈ ਕਿ ਗੁਰੂ ਸਾਹਿਬਾਨਾਂ ਨੇ ਈਸਵੀ ਸੰਨ ਅੱਠ ਸੌ ਤੋਂ ਲੈ ਕੇ ਈਸਵੀ ਸੰਨ ਤੇਰਾਂ ਸੌ ਤੱਕ ਜੈਨਾਂ ਅਤੇ ਬੋਧੀਆਂ ਵੱਲੋਂ ਵਰਤੀ ਗਈ ਭਾਸ਼ਾ ਅਪਭ੍ਰੰਸ਼ ਨੂੰ ਵੀ ਰੱਦ ਕਰ ਦਿੱਤਾ ਸੀ। ਸੰਸਕ੍ਰਿਤ ਅਤੇ ਅਪਭ੍ਰੰਸ਼ ਆਧਾਰਿਤ ਭਾਸ਼ਾਈ ਸੱਭਿਆਚਾਰ ਭਾਰਤੀਵਾਦੀ ਧਾਰਮਿਕ ਪਛਾਣ ਸਿਰਜਦੇ ਸਨ, ਜਿਹਦੇ ਵਿਰੋਧ ਵਿੱਚ ਗੁਰੂ ਸਾਹਿਬ ਨੇ ਸਿੱਖ ਧਰਮ ਜਿਹੜਾ ਸਿਰਜਿਆ ਸੀ। ਇਸ ਲਈ ਵੈਦਿਕ ਸੱਭਿਆਚਾਰ ਦੇ ਵਿਰੋਧ ਵਿੱਚ ਉਸਾਰਿਆ ਗਿਆ ਅਪਭ੍ਰੰਸ਼ ਸੱਭਿਆਚਾਰ ਵੀ ਸਿੱਖ ਭਾਈਚਾਰੇ ਦੀ ਆਜ਼ਾਦ ਧਾਰਮਿਕ ਅਤੇ ਸੱਭਿਆਚਾਰਕ ਪਹਿਚਾਣ ਦੀ ਉਸਾਰੀ ਲਈ ਕੁਦਰਤੀ ਮਾਹੌਲ ਪ੍ਰਦਾਨ ਨਹੀਂ ਸੀ ਕਰਦਾ। ਸੰਸਕ੍ਰਿਤੀਕਰਨ, ਅਵਤਾਰਵਾਦ, ਪੁਰੋਹਿਤਵਾਦ, ਵਰਨਵੰਡ ਅਤੇ ਭਗਤੀ ਮਤ ਆਧਾਰਿਤ ਵੈਸ਼ਨਵਵਾਦ ਰਾਹੀਂ ਕਬੀਲਾਈ ਅਤੇ ਖੇਤਰੀ ਗੈਰ ਹਿੰਦੂ ਧਾਰਮਿਕ ਇਕਾਈਆਂ ਨੂੰ ਹਿੰਦੂ ਧਰਮ ਵਿੱਚ ਜਜ਼ਬ ਕਰਨ ਦਾ ਵਰਤਾਰਾ ਸੀ। ਗੁਰਮੁਖੀ ਸੱਭਿਆਚਾਰ ਨੇ ਭਾਰਤੀਵਾਦੀ ਸੰਸਕ੍ਰਿਤ ਵਰਨਵੰਡ ਪ੍ਰਣਾਲੀ ਤੇ ਵੱਡੀ ਸੱਟ ਮਾਰੀ ਅਤੇ ਇਸ ਪ੍ਰਣਾਲੀ ਵਿੱਚ ਘਿਰਨਾਜਨਕ ਪੱਧਰ ਤੇ ਵਿਚਰ ਰਹੀਆਂ ਜਾਤਾਂ ਅਤੇ ਲੋਕਾਂ ਦੇ ਲੋਕ ਲੋਕਾਂ ਨੂੰ ਵੱਡੇ ਮਾਣ ਦਿੱਤੇ, ਵੱਡੇ ਸਤਿਕਾਰ ਬਖਸ਼ੇ ਅਤੇ ਸਮਾਜ ਦੇ ਉੱਚੇ ਪਤਵੰਤੇ ਲੋਕਾਂ ਵਜੋਂ ਉਹਨਾਂ ਨੂੰ ਪਹਿਚਾਣ ਦਿੱਤੀ। ਸੋ ਜਿਹੜਾ ਬ੍ਰਾਹਮਣਵਾਦੀ ਤੇ ਵੈਦਿਕ ਪਰੰਪਰਾ ਨੇ ਜਿਨ੍ਹਾਂ ਲੋਕਾਂ ਨੂੰ ਨੀਚ ਕਹਿ ਰੱਖਿਆ ਸੀ, ਜਿਨ੍ਹਾਂ ਨੂੰ ਨਿਤਾਨ ਲਤਾੜੇ ਹੋਏ ਲੋਕ ਕਹਿ ਰੱਖਿਆ ਸੀ, ਗੁਰਮੁਖੀ ਨੇ, ਗੁਰੂ ਸਾਹਿਬ ਦੇ ਧਾਰਮਿਕ ਅਮਲ ਨੇ ਉਹਨਾਂ ਨੂੰ ਸਿਟੀਜ਼ਨ ਬਣਾਇਆ, ਉਹਨਾਂ ਨੂੰ ਪਤਵੰਤੇ ਬਣਾਇਆ। ਇਹ ਫਰਕ ਹੈ ਜਿਹੜਾ ਜਿਹੜੇ ਗ੍ਰੰਥ ਤੋਂ ਬਿਨਾਂ ਧਰਮ ਸੀ ਉਹਨਾਂ ਦੇ ਤੇ ਗ੍ਰੰਥ ਆਧਾਰਿਤ ਧਰਮਾਂ ਦੇ।
ਤੇ ਦੂਜੇ ਬੰਨੇ ਜਿਹੜਾ ਹੈ ਬਾਰ-ਬਾਰ ਇਹ ਗੱਲ ਆਉਂਦੀ ਹੈਗੀ, ਇਕੱਲਾ ਇਹ ਨਹੀਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਪੂਰੀ ਲਿਸਟ ਹੈਗੀ ਆ ਜਿਹੜੇ ਲੋਕ ਇਸ ਚੀਜ਼ ਦਾ ਪ੍ਰਚਾਰ ਕਰਦੇ ਕਿ ਖਾਸ ਕਰਕੇ ਕਿ ਸਿੱਖੀ ਦੀ ਜਿਹੜੀ ਵਿਆਖਿਆ ਹੈਗੀ, ਕਹਿੰਦੇ ਕਿ ਉਹ ਤਾਂ ਜੀ ਅੰਗਰੇਜ਼ਾਂ ਨੇ ਸਮੇਂ ਆਈ ਜਾਂ ਉਦੋਂ ਸਿੰਘ ਸਭਾ ਲਹਿਰ ਨੂੰ ਜਿਹੜਾ ਕਿ ਉਦੋਂ ਜਿਹੜੀ ਆਈ ਹੈਗੀ, ਇਹਦੇ ਬਾਰੇ ਕੀ ਕਹੋਗੇ? ਔਰ ਇੱਥੇ ਆਪਾਂ ਕੀ ਕਿ ਇੱਕ ਹੋਰ ਵੀ ਇਤਿਹਾਸਕ ਗਲਤੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਨ ਦੇ ਸਮੇਂ ਨੂੰ ਆਪਾਂ ਕਹਿ ਲਈਏ ਕਿ ਦੋ ਸੌ ਤੀਹ ਸਾਲ ਦਾ ਸਮਾਂ ਸਰੀਰ ਰੂਪ ਦੇ ਵਿੱਚ ਗੁਰੂ ਸਾਹਿਬ ਰਹਿੰਦੇ ਨੇ, ਗੁਰੂ ਸਾਹਿਬ ਆਪ ਜਿਹੜਾ ਹੈ ਪੂਰੀ ਆਪਾਂ ਕਹਿ ਲਈਏ ਕਿ ਲੀਡ ਕਰਦੇ ਨੇ, ਕੱਲਾ ਕੱਲਾ ਨਿਸ਼ਾਨ ਜਿਹੜਾ ਹੈ ਗੁਰੂ ਸਾਹਿਬ ਵੱਲੋਂ ਸਿੱਖਾਂ ਨੂੰ ਦਿੱਤਾ ਜਾਂਦਾ ਹੈ, ਸ਼ਹਾਦਤਾਂ ਗੁਰੂ ਸਾਹਿਬ ਵੱਲੋਂ ਆਪ ਪ੍ਰੈਕਟੀਕਲ ਤੌਰ ਤੇ ਆਪ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਜਿਹੜਾ ਸਿੱਖਾਂ ਨੂੰ ਪਤਾ ਲੱਗ ਸਕੇ ਕਿ ਸਿੱਖੀ ਹੈ ਕੀ ਹੈ। ਫਿਰ ਜਾ ਕੇ ਜਿਹੜੀ ਇੱਕ ਸਚਿਆਰ ਮਨੁੱਖ ਦੀ ਜਿਹੜੀ ਘਾੜਤ ਹੈ ਉਹ ਘੜੀ ਜਾਂਦੀ ਹੈਗੀ ਹੈ ਤੇ ਫਿਰ ਖਾਲਸਾ ਪੰਥ ਉਸ ਤੋਂ ਬਾਅਦ ਜਿਹੜਾ ਹੈ ਲੀਡ ਕਰਦਾ ਹੈਗਾ। ਤੇ ਇਹਨੂੰ ਕਿਵੇਂ ਦੇਖਦੇ ਹੋ ਕਿ ਮਤਲਬ ਸਿੱਧਾ ਹੀ ਜੰਪ ਔਰ ਸਿੱਧਾ ਹੀ ਸਾਰਾ ਕੁਝ ਅੰਗਰੇਜ਼ਾਂ ਦੇ ਸਿਰ ਮੜ੍ਹ ਦਿੱਤਾ ਜਾਂਦਾ ਹੈ ਔਰ ਸਿੰਘ ਸਭਾ ਲਹਿਰ ਨੂੰ ਵੀ ਉਹ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ
ਹਾਂਜੀ ਹਾਂਜੀ, ਇਹ ਬਹੁਤ ਵੱਡਾ ਜਿਹੜਾ ਡਿਫੈਕਟ ਆ, ਕਿਉਂਕਿ ਸਿੱਖਾਂ ਬਾਰੇ ਰਿਲੀਜੀਅਸ ਸਟੱਡੀ ਕਰਨ ਵਾਲੇ ਜਿਹੜੇ ਵਿਦਵਾਨ ਹੈਗੇ ਆ ਉਹ ਇੱਕ ਭਟਕੀ ਹੋਈ ਜਿਹੜੀ ਹੈਗੀ ਆ ਟ੍ਰੇਨ ਤੇ ਚੜ੍ਹੇ ਹੋਏ ਆ ਔਰ ਭਟਕੇ ਹੋਏ ਟਰੈਕ ਤੇ ਜਿਹੜਾ ਹੈਗਾ ਚੜ੍ਹੇ ਹੋਏ ਆ। ਸਿੱਖ ਵਿਆਖਿਆ ਹੈਗੀ ਆ ਜਿਹੜੀ ਉਹ ਸਿੰਘ ਸਭਾ ਲਹਿਰ ਨੇ ਨਹੀਂ ਕੀਤੀ, ਨਾ ਅੰਗਰੇਜ਼ਾਂ ਨੇ ਕੀਤੀ ਹੈਗੀ ਆ। ਪਰ ਅਸੀਂ ਚਾਹੁੰਦੇ ਹਾਂ ਵੀ ਅੱਜ ਦੇ ਸੰਦਰਭ ਵਿੱਚ ਸਾਨੂੰ ਉਸ ਤਰ੍ਹਾਂ ਦੇ ਵਿਦਵਾਨ ਆ ਜਿਹੜੇ ਮਿਲਣ।
ਇਹ ਇਹ ਵਿਆਖਿਆ ਹਿੰਦੂਇਜ਼ਮ ਦੀ ਸਾਰੀ ਵਿਆਖਿਆ ਹੈਗੀ ਆ ਜਿਹੜੀ ਉਹ ਵੈਰਨ ਹੇਸਟਿੰਗਸ ਨੇ, ਡੇਵਿਡ ਕੋਲਬਰੁੱਕ ਨੇ, ਐਚ ਐਚ ਵਿਲਸਨ ਨੇ ਕੀਤੀ ਆ। ਮੇਰੇ ਕੋਲ ਨਰਾਦ ਸੀ ਚੌਧਰੀ ਦੀ ਇੱਕ ਕੋਟੇਸ਼ਨ ਹੈਗੀ ਆ ਡੇਵਿਡ ਕੋਪਫ ਦੀ ਕਿਤਾਬ 'ਚ ਆ। ਉਹ ਕਹਿੰਦਾ ਅਸੀਂ ਅੰਗਰੇਜ਼ ਵਿਦਵਾਨਾਂ ਦੇ ਪੈਰ ਧੋ ਕੇ ਪੀਣਾ ਚਾਹੁੰਦੇ ਆ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਹਿੰਦੂਇਜ਼ਮ ਹੁੰਦਾ ਕੀ ਆ।
ਹੂੰ ਹੂੰ
ਨਿਰਾਦ ਸੀ ਚੌਧਰੀ ਕਹਿ ਰਿਹਾ, ਕਹਿੰਦਾ ਸਾਨੂੰ ਹਿੰਦੂਆਂ ਨੂੰ ਕੁਝ ਨਹੀਂ ਸੀ ਪਤਾ। ਵੈਰਨ ਹੇਸਟਿੰਗਸ ਦਾ ਜਿਹੜਾ ਮੁੜ ਕੇ ਗਵਰਨਰ ਜਨਰਲ ਵੀ ਬਣਿਆ ਬੰਗਾਲ 'ਚ, ਵੈਰਨ ਹੇਸਟਿੰਗਸ ਨੇ ਇਹ ਸਾਰੀ ਪਰੰਪਰਾ ਲਿਆਂਦੀ ਵੀ ਹਿੰਦੂ ਧਰਮ ਦੀ ਕ੍ਰੋਨੋਲੋਜੀਕਲ ਵਿਆਖਿਆ ਕੀਤੀ।
ਹੂੰ ਹੂੰ
ਉਸ ਕ੍ਰੋਨੋਲੋਜੀ ਦੇ ਆਧਾਰ ਤੇ ਹਿੰਦੂਆਂ ਨੂੰ ਇੱਕ ਧਰਮ ਦੇ ਤੌਰ ਤੇ ਆਰਗੇਨਾਈਜ਼ਡ ਪਛਾਣ ਦਿੱਤੀ ਔਰ ਇੱਕ ਆਰਗੇਨਾਈਜ਼ਡ ਕੌਮ ਦੇ ਤੌਰ ਤੇ। ਸੰਸਕ੍ਰਿਤ ਦੀ ਵਿੱਦਿਆ ਦਾ ਉਹਨਾਂ ਟਾਈਮਾਂ ਵਿੱਚ ਸਤਾਰਾਂ ਸੌ ਸੈਂਤੀ ਵਿੱਚ ਉਹਨੇ ਆਕਸਫੋਰਡ ਵਿੱਚ ਦੁਬਾਰੇ ਸੰਸਕ੍ਰਿਤ ਦੀ ਵਿੱਦਿਆ ਦੀ ਚੇਅਰਾਂ ਸਥਾਪਿਤ ਕੀਤੀਆਂ। ਉਹਦੇ ਮੁੜ ਕੇ ਕੋਲਬਰੁੱਕ ਨੇ, ਐਚ ਐਚ ਵਿਲਸਨ ਨੇ, ਐਚ ਐਚ ਵਿਲਸਨ ਤਾਂ ਗੁਰੂ ਸਾਹਿਬ ਬਾਰੇ ਤੇ ਤੇ ਨਿਰਮਲਿਆਂ ਬਾਰੇ ਵੀ ਜਿਹੜੀ ਹੈਗੀ ਆ ਉਹ ਗੱਲ ਕਰਦਾ ਹੈਗਾ। ਸੋ ਹਿੰਦੂ ਧਰਮ ਪਰੰਪਰਾ ਨੂੰ ਅੰਗਰੇਜ਼ ਵਿਦਵਾਨਾਂ ਨੇ ਵਿਖਾਇਆ, ਨਾ ਕਿ ਸਿੱਖ ਧਰਮ ਪਰੰਪਰਾ ਨੂੰ ਨਾ।
ਜੀ ਜੀ।
ਸੋ ਇੱਕ ਅੰਗਰੇਜ਼ਾਂ ਵੱਲੋਂ ਵਿਆਖਿਆਈ ਹੋਈ ਤੇ ਆਰਗੇਨਾਈਜ਼ ਕੀਤੀ ਹੋਈ ਕੌਮ ਨੇ ਜੇ ਅੱਜ ਆਪਣੀ ਨੇਸ਼ਨ ਸਟੇਟ ਸਿਰਜ ਲਈ ਹੈਗੀ ਆ, ਉਹਦੇ ਬਾਰੇ ਜੇ ਕੋਈ ਕਿੰਤੂ ਨਹੀਂ ਕਰਦਾ, ਜੇ ਕੋਈ ਅੰਗਰੇਜ਼ ਖਾਸ ਕਰਕੇ ਆਪਣੇ ਦੋ ਵਿਦਵਾਨ ਨੇ ਕਨਿੰਗਮ ਤੇ ਮੈਕਾਲਫ, ਉਹਨਾਂ ਨੇ ਸਿੱਖੀ ਦੀ ਜਿਹੜੀ ਹੈਗੀ ਆ ਵਿਆਖਿਆ ਕਰੀ ਹੈਗੀ ਆ। ਅੱਜ ਸਾਨੂੰ ਸਿੱਖਾਂ ਨੂੰ ਚਾਹੀਦਾ ਹੈਗਾ ਵੀ ਸਾਡੇ ਕੋਲ ਕਨਿੰਗਮ ਤੇ ਮੈਕਾਲਫ ਵਰਗੇ ਦਸ ਪੰਦਰਾਂ ਵਿਦਵਾਨ ਹੋਣ ਜਿਹੜੇ ਕ੍ਰੋਨੋਲੋਜੀਕਲ ਵਿਆਖਿਆ ਹੈਗੀ ਆ ਸਿੱਖੀ ਦੀ ਕਰਨ। ਇਹ ਤਾਂ ਜਿਹੜੀ ਸਿੰਘ ਸਭਾ ਲਹਿਰ ਦੀ ਵਿਆਖਿਆ ਆਈ ਉਹ ਤਾਂ ਆਈ ਜਿਹੜਾ ਸਾਡਾ ਪਤਵੰਤਾ ਤੇ ਵਿਦਵਾਨ ਵਰਗ ਸੀ ਨਿਰਮਲੀਏ ਤੇ ਉਦਾਸੀਏ, ਇਹ ਪੂਰੀ ਤਰ੍ਹਾਂ ਹਿੰਦੂਵਾਦੀ ਤੇ ਬ੍ਰਾਹਮਣਵਾਦੀ ਵਿਚਾਰਧਾਰਾ ਦੇ ਟੇਟੇ ਚੜ ਗਏ, ਸਿੱਖੀ ਦੀ ਵਿਆਖਿਆ ਵੇਦਾਂਤ ਚੋਂ ਕਰਨ ਲੱਗੇ ਸੀਗੇ। ਈਵਨ ਸਾਡਾ ਦੁਖਾਂਤ ਇਹ ਹੈਗਾ ਵੀ ਸੰਤੋਖ ਸਿੰਘ ਉਨੀ ਤੇ ਆ ਦੂਸਰੇ ਜਿਨ੍ਹਾਂ ਨੇ ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਹਨਾ, ਉਹਨਾਂ ਦੀ ਜਿਹੜੀ ਜਿਹੜੀ ਆ ਰਹੀ ਗੁਰਮਤਿ ਸੁਧਾਕਰ ਉਹਨਾਂ ਦਾ ਹੈਗਾ। ਈਵਨ ਹਮ ਹਿੰਦੂ ਨਹੀਂ ਲਿਖਣ ਵਾਲੇ ਭਾਈ ਕਾਹਨ ਸਿੰਘ ਨਾਭਾ ਦਾ ਵੀ ਇੱਕ ਹੋਰ ਗ੍ਰੰਥ ਹੈ ਜਿਹਦੇ ਵਿੱਚ ਉਹ ਕੌਮ ਬਾਰੇ ਤਾਂ ਬਹੁਤ ਸਪਸ਼ਟ ਨੇ ਵੀ ਸਿੱਖ ਇੱਕ ਵੱਖਰੀ ਕੌਮ ਤੇ ਇੱਕ ਪੰਥ ਵੱਖਰਾ ਹੈਗਾ, ਪਰ ਦੇਸ਼ ਦੇ ਤੌਰ ਤੇ ਫਿਰ ਉਹ ਭਾਰਤ ਵਰਸ਼ ਨੂੰ ਲਿਆ ਰਹੇ ਆ।
ਮਤਲਬ ਉਹ ਉਹ ਗਲਬਾ ਇੰਨਾ ਜ਼ਿਆਦਾ ਜ਼ਿਆਦਾ ਵੱਡਾ ਸੀ ਕਿ
ਜ਼ਿਆਦਾ ਵਧ ਗਿਆ, ਜਿਹੜਾ ਐਡਾ ਵੱਡਾ ਸਾਡਾ ਸਿੱਖੀ ਦਾ ਵਿਦਵਾਨ ਆ ਕਾਹਨ ਸਿੰਘ ਨਾਭਾ, ਔਰ ਬੜਾ ਚੇਤਨ ਸਤਿਕਾਰਯੋਗ
ਬਿਲਕੁਲ, ਉਹਨਾਂ ਨੇ ਕਿਤਾਬ ਵੀ ਲਿਖੀ ਹਮ ਹਿੰਦੂ ਨਹੀਂ,
ਵੀ ਉਹ ਵੀ ਭਾਰਤ ਵਰਸ਼ ਦੇ ਸੰਕਟ ਵਿੱਚ ਜਿਹੜਾ ਹੈਗਾ ਹਰੇ ਫਸਿਆ। ਗਿਆਨੀ ਗਿਆਨ ਸਿੰਘ ਵੀ ਭਾਰਤ ਵਰਸ਼ ਦੇ ਸੰਕਟ ਫਸਿਆ ਹੋਇਆ। ਜਦੋਂ ਸਿੰਘ ਸਭਾ ਲਹਿਰ ਨੇ ਇਹ ਸਾਰਾ ਕੁਝ ਪੜ੍ਹਿਆ ਵੀ ਹਿੰਦੂਆਂ ਦੀ ਅੰਗਰੇਜ਼ਾਂ ਵੱਲੋਂ ਕੀਤੀ ਹੋਈ ਵਿਆਖਿਆ ਉਹਨਾਂ ਨੂੰ ਇੱਕ ਨੇਸ਼ਨ ਸਟੇਟ ਸਿਰਜਣ ਵੱਲ ਵਧਾ ਰਹੀ ਹੈਗੀ ਆ, ਤਾਂ ਉਹਨਾਂ ਨੇ ਵੀ ਵਕਤੀ ਤੌਰ ਤੇ ਜਿਹੜੀ ਹੈਗੀ ਆ ਸਿੱਖੀ ਦੀ ਮਾਡਰਨ ਵਿਆਖਿਆ ਲੈ ਕੇ ਆਂਦੀ, ਉਹਦੇ ਵਿੱਚ ਆਰਗੇਨਾਈਜ਼ਡ ਧਰਮ ਤੇ ਆਰਗੇਨਾਈਜ਼ਡ ਰਿਲੀਜਨ ਨੂੰ ਲਿਆਂਦਾ। ਪਰ ਸਿੱਖੀ ਨੂੰ ਜਿਹੜੀ ਆਰਗੇਨਾਈਜ਼ਡ ਰਿਲੀਜਨ ਦੀ ਪਦਵੀ ਮਿਲੀ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇੱਕ ਗ੍ਰੰਥ ਦੇ ਤੌਰ ਤੇ ਹੋਂਦ ਵਿੱਚ ਆਉਣ ਨਾਲ ਮਿਲੀ ਹੈ, ਨਾ ਕਿ ਉੱਨੀ ਸੌ ਵੀਹ ਵਿੱਚ ਆ ਕੇ ਸਿੰਘ ਸਭਾ ਲਹਿਰ ਨੇ ਦਿੱਤੀ ਹੈ। ਹਿੰਦੂਇਜ਼ਮ ਨੂੰ, ਸਮੁੱਚੀ ਹਿੰਦੂਇਜ਼ਮ ਦੀ ਜਿਹੜੀ ਹੋਂਦ ਹੈਗੀ ਆ ਉਹ ਸਾਰੀ
ਮਤਲਬ ਤੁਸੀਂ ਕਹਿੰਦੇ ਕਿ ਉਹ ਅੰਗਰੇਜ਼ਾਂ ਦੇ ਆਧਾਰਿਤ ਆ, ਨਾ ਕਿ ਸਿੱਖੀ ਦੀ ਹੋਂਦ ਜਿਹੜੀ।
ਵੈਰਨ ਹੇਸਟਿੰਗਸ, ਡੇਵਿਡ ਕੋਲਬਰੁਕ ਤੇ ਐਚ ਐਚ ਵਿਲਸਨ, ਇਹ ਤਿੰਨ ਮਹਾਨ ਵਿਦਵਾਨ ਨੇ ਜਿਨ੍ਹਾਂ ਨੇ ਹਿੰਦੂਆਂ ਨੂੰ ਅੱਜ ਇੱਥੇ ਜੇ ਹਿੰਦੂਆਂ ਨੂੰ ਉਹਨਾਂ ਦਾ ਪੈਰ ਧੋ ਕੇ ਪੀਣੇ ਚਾਹੀਦੇ ਆ ਵੀ ਉਹ ਅੱਜ ਨੇਸ਼ਨ ਸਟੇਟ ਬਣਾ ਕੇ ਬੈਠੇ ਆ ਉਹਨਾਂ ਤਿੰਨ ਅੰਗਰੇਜ਼ ਵਿਦਵਾਨਾਂ ਦੇ ਆਧਾਰ ਤੇ। ਸੋ ਸਿੱਖਾਂ ਨੂੰ ਵੀ ਚਾਹੀਦਾ ਅੱਜ ਜਿਸ ਸੰਕਟ ਵਿੱਚ, ਵਿਚਾਰਧਾਰਾਵਾਂ ਦੇ ਸੰਕਟ ਵਿੱਚ ਸਿੱਖ ਬੈਠੇ ਆ, ਉਹਨਾਂ ਨੂੰ ਵੀ ਵੈਰਨ ਹੇਸਟਿੰਗਸ ਤੇ ਐਚ ਐਚ ਵਿਲਸਨ ਵਰਗੇ ਵੱਡੇ ਵਿਦਵਾਨਾਂ ਦੀ ਲੋੜ ਹੈ ਤਾਂ ਕਿ ਉਹ ਸਿੱਖ ਪਰੰਪਰਾ ਨੂੰ ਇੱਕ ਰੀਝ ਨਾਲ ਨਾਲ ਹੀ ਫਿਰ ਸਿੱਖ ਵਿਦਵਾਨਾਂ ਦੀ ਲੋੜ ਹੈਗੀ ਆ ਜਿਹੜੇ ਗੁਰਮਤਿ ਦੀ ਵਿਆਖਿਆ ਗੁਰੂ ਦੇ ਰੰਗ ਵਿੱਚ ਰੰਗ ਕੇ ਉਸ ਵੱਡੀ ਪਰੰਪਰਾ ਨੂੰ ਡਿਫਾਈਨ ਕਰ ਸਕਣ।
ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਸਰਦਾਰ ਅਜਮੇਰ ਸਿੰਘ ਹੁਣਾਂ ਨੇ ਵੀ ਇੱਥੇ ਖੈਰ ਪੂਰੀ ਆਪਾਂ ਕਹੀਏ ਕਿ ਡੀਟੇਲ ਜਿਹੜਾ ਐਪੀਸੋਡ ਇੱਥੇ ਕੀਤਾ ਹੋਇਆ ਹੈ। ਸੰਤ ਜਰਨੈਲ ਸਿੰਘ ਹੁਣਾਂ ਨੂੰ ਵੀ ਲੈ ਕੇ ਕਾਫੀ ਸਾਰੀਆਂ ਟਿੱਪਣੀਆਂ ਵੱਖ-ਵੱਖ ਜਗ੍ਹਾ ਤੇ ਇਹਨਾਂ ਵੱਲੋਂ ਕੀਤੀਆਂ ਗਈਆਂ। ਕਿਤੇ ਉਹ ਐਲ ਟੀ ਟੀ ਦੇ ਜਿਹੜੇ ਚੀਫ ਹੈਗੇ ਉਹਨਾਂ ਨਾਲ ਰਲਾਉਂਦੇ ਨੇ, ਕਿਤੇ ਕਹਿੰਦੇ ਕਿ ਜੇ ਉਹ ਅੱਜ ਜਿਉਂਦੇ ਹੁੰਦੇ ਤੇ ਉਹਨਾਂ ਦਾ ਹਾਲ ਵੀ simranjit singh mann ਵਰਗਾ ਹੋਣਾ ਸੀ। ਸੰਤ ਜਰਨੈਲ ਸਿੰਘ ਦੀ ਵਿਚਾਰਧਾਰਾ ਨੂੰ ਇਸ ਤਰੀਕੇ ਦੇ ਨਾਲ ਕਹਿਣਾ ਜਾਂ ਕਰਨਾ, ਇਹਦੇ ਬਾਰੇ ਥੋੜੇ ਲਫ਼ਜ਼ਾਂ 'ਚ ਕੀ ਕਹੋਗੇ?
ਹਾਂਜੀ ਹਾਂਜੀ ਸੋ ਇਹਦੇ ਚੋਂ ਅਸੀਂ ਨਾ ਜੇ ਜੇ ਪ੍ਰੋਫੈਸਰ ਭੱਟੀ ਨੂੰ ਖਿਆਲ ਹੋਵੇ, ਅਸੀਂ ਇਹਦੇ ਤੇ ਨਹਿਰੂ ਦੀ ਇੱਕ ਟਿੱਪਣੀ ਦਿੰਦੇ ਹੈਗੇ ਆ। ਇੱਕ ਰੂਪਰਟ ਐਮਰਸਨ ਨਾਂ ਬਹੁਤ ਵੱਡੇ ਨੈਸ਼ਨਲਿਜ਼ਮ ਦੇ ਵਿਦਵਾਨ ਆ, ਉਹਨਾਂ ਦਾ ਇੱਕ ਪੇਪਰ ਹੈਗਾ ਨੈਸ਼ਨਲਿਜ਼ਮ ਐਂਡ ਪੋਲੀਟੀਕਲ ਡਿਵੈਲਪਮੈਂਟ, ਉਹਦੇ ਵਿੱਚ ਉਹ ਨਹਿਰੂ ਨੂੰ ਕੋਟ ਕਰਦੇ ਆ। ਨਹਿਰੂ ਕਹਿੰਦਾ nationalism is like anti feeling. ਕਹਿੰਦਾ ਵੀ ਮਾਂ ਸਾਨੂੰ ਲੱਗਦਾ ਕਈ ਵਾਰੀ ਵੀ ਨੈਸ਼ਨਲਿਜ਼ਮ ਆ ਜਿਹੜਾ ਐਂਟੀ ਫੀਲਿੰਗ ਆ, ਵੀ ਮਨੁੱਖਤਾ ਵਿੱਚ ਜਿੱਦਾਂ ਫਰਕ ਪਾਉਂਦਾ ਹੈਗਾ, ਪਰ ਸਾਨੂੰ ਇਹ ਐਂਟੀ ਫੀਲਿੰਗ ਕ੍ਰੀਏਟ ਕਰਨੀ ਪੈਂਦੀ ਆ। ਸਾਨੂੰ ਜੇ ਅਸੀਂ ਅੱਗੇ ਵਧਣਾ ਤਾਂ ਇਹ ਐਂਟੀ ਫੀਲਿੰਗ ਕ੍ਰੀਏਟ ਕਰਨੀ ਪੈਣੀ ਆ, ਦੁਸ਼ਮਣ ਦੀਆਂ ਲਕੀਰਾਂ ਸਪਸ਼ਟ ਕਰਨੀਆਂ ਪੈਣੀਆਂ, ਨਹਿਰੂ ਕਹਿ ਰਿਹਾ ਹਨਾ। ਉਹਦੇ ਉਹਦੇ ਪੇਪਰ 'ਚ ਉਹਨਾਂ ਨੇ ਜਿਹੜਾ ਹੈਗਾ ਕੋਟ ਕਰਿਆ ਰੂਪਰਟ ਐਮਰਸਨ ਨੇ। ਉਹ ਕਹਿੰਦਾ ਵੀ ਇਹ ਇਹ ਹੱਦਬੰਦੀਆਂ, ਇਹ ਦੁਸ਼ਮਣੀਆਂ, ਇਹ ਵਿਰੋਧਤਾਵਾਂ ਜੇ ਤੁਸੀਂ ਆਪਣੀ ਨੇਸ਼ਨ ਸਟੇਟ ਸਿਰਜਣੀ ਹੈ ਤਾਂ ਕ੍ਰੀਏਟ ਕਰਨੀਆਂ ਪੈਣਗੀਆਂ। ਸੋ ਉਹ ਹੱਦਬੰਦੀਆਂ ਤੇ ਜਿਹੜੀਆਂ ਵਿਰੋਧਤਾਵਾਂ ਨੇ ਉਹ ਸੰਤ ਜਰਨੈਲ ਸਿੰਘ ਨੇ ਕ੍ਰੀਏਟ ਕਰੀਆਂ।
ਜੀ ਜੀ।
ਸੋ ਇੱਕ ਸਰਦਾਰ ਅਜਮੇਰ ਸਿੰਘ ਹੀ ਦੱਸ ਰਹੇ ਸੀਗੇ, ਕਹਿੰਦੇ ਵੀ ਭਾਈ ਆਪਣੇ ਉਹ ਨੇ ਜਿਹੜੇ ਮੋਹਕਮ ਸਿੰਘ, ਕਹਿੰਦੇ ਉਹਨਾਂ ਨੇ ਮੈਨੂੰ ਕਾਫੀ ਦੇਰ ਪਹਿਲਾਂ ਦੱਸਿਆ ਸੀਗਾ ਵੀ ਪੰਜਾਬ ਤੋਂ ਬਾਹਰੋਂ ਸਿੱਖ ਸੰਗਤਾਂ ਆਈਆਂ ਸੀਗੀਆਂ, ਉਹ ਕਹਿ ਰਹੀਆਂ ਸੀ ਵੀ ਆਪਾਂ ਇਸ ਕਨਫਰੰਟੇਸ਼ਨ ਨੂੰ ਕਿਤੇ ਰੋਕ ਨਹੀਂ ਸਕਦੇ, ਵੀ ਰੁਕੇਗੀ ਨਹੀਂ ਹਨਾ। ਤੋ ਉਹ ਸੰਤ ਜੀ ਕਹਿੰਦੇ ਵੀ ਹੁਣ ਜਿਹੜੀ ਹੈਗੀ ਹੈ ਸਾਨੂੰ ਲੱਗਦਾ ਵੀ ਇਹ ਹੱਦ ਤੋਂ ਬਾਹਰ ਆ ਜਿਹੜੀ ਚਲੀ ਗਈ ਹੈਗੀ, ਵੀ ਹੁਣ ਸਾਨੂੰ ਲੱਗਦਾ ਨਹੀਂ ਵੀ ਇਹ ਰੁਕੇਗੀ ਹਨਾ।
ਹੂੰ।
ਤੇ ਉਹ ਉਹਨਾਂ ਨੇ ਕਿਹਾ ਵੀ ਸੰਤ ਜੀ ਵੀ ਤੁਸੀਂ ਬਾਹਰ ਆ ਜਾਓ ਜਾਂ ਕਿਸ ਤਰ੍ਹਾਂ, ਉਹ ਕਹਿੰਦੇ ਵੀ ਨਹੀਂ, ਅਸੀਂ ਸ਼ਹਾਦਤ ਦੇਣ ਦਾ ਮਨ ਆ ਜਿਹੜਾ ਬਣਾ ਲਿਆ ਹੋਇਆ। ਸੋ ਪਰ ਉਹਨਾਂ ਨੇ ਕਹਿੰਦਾ ਸੰਤ ਜੀ ਨੇ ਇੱਕ ਹੋਰ ਗੱਲ ਕਹੀ ਵੀ ਇਸਲਾਮ ਨਾਲ ਤਾਂ ਤੁਹਾਡੀਆਂ ਵੰਡੀਆਂ ਕਲੀਅਰ ਹੋਈਆਂ ਹੋਈਆਂ, ਪਰ ਹਿੰਦੂਇਜ਼ਮ ਨਾਲ ਤੁਹਾਡੀਆਂ ਵੰਡੀਆਂ ਕਲੀਅਰ ਨਹੀਂ ਸੀ, ਮੈਂ ਆਪਣੀ ਸ਼ਹਾਦਤ ਨਾਲ ਉਹ ਵੰਡੀਆਂ ਕਲੀਅਰ ਕਰਕੇ ਜਾਊਂਗਾ।
ਜਿਹੜਾ ਇਹ ਇਹ ਸੰਤਾਂ ਦੀ ਜਿਹੜੀ ਹੈਗੀ ਆ ਕੰਟਰੀਬਿਊਸ਼ਨ।
ਮਤਲਬ ਜੇ ਆਪਾਂ ਕਹੀਏ ਕਿ ਜਿਹੜੀ ਸਿੱਖ ਪਛਾਣ ਡਿਲਿਊਟ ਹੋ ਰਹੀ ਸੀ ਜਾਂ ਰਲਗੱਡ ਹੋ ਚੁੱਕੀ ਸੀ, ਉਸ ਨੂੰ ਜਿਹੜਾ ਦੁਬਾਰਾ ਇੱਕ ਤਰ੍ਹਾਂ ਦਾ ਉਜਾਗਰ ਜਿਹੜਾ ਸੰਤਾਂ ਦੀ ਸ਼ਹਾਦਤ ਕਰਦੀ।
simranjit singh mann ਨਾਲ ਸੰਤਾਂ ਦੀ ਇਹ ਕਰਨੀ, ਇਹ ਇਹ ਤਾਂ ਮਤਲਬ ਕਿ ਬਹੁਤ ਆਪਾਂ ਕਹਿ ਸਕਦੇ ਵੀ ਸੂਰਜ ਤੇ ਧਰਤੀ ਵਾਲਾ ਜਿਹੜਾ ਮਤਲਬ ਕਿ ਇੰਨਾ ਜਿੱਦਾ ਜਿਹੜਾ ਹੈਗਾ ਪਾੜਾ। ਸੰਤ ਜਰਨੈਲ ਸਿੰਘ ਦੀ ਕੰਟਰੀਬਿਊਸ਼ਨ ਤਾਂ ਇਤਿਹਾਸ ਵਿੱਚ ਜਦੋਂ ਉਹਦੀ ਇਤਿਹਾਸਕਾਰੀ ਹੋਊਗੀ, ਜਿਹੜੀ ਉਹ ਲਿਖੀ ਜਾਊਗੀ, ਉਹ ਹੌਲੀ ਹੌਲੀ ਆ ਨਵੇਂ ਨੌਜਵਾਨ ਆ ਜਿਹੜੇ ਉਹ ਕਰਨਗੇ ਹੈਗੇ ਆ। ਸੋ ਇਹਨਾਂ ਦੀਆਂ ਖੁਸ਼ਫਹਿਮੀਆਂ ਨੇ ਵੀ ਸੰਤ ਜੀ ਦਾ ਜਿਹੜਾ ਜਿਹੜਾ ਹਾਲ ਸੀ ਉਹ simranjit singh mann ਵਰਗਾ ਹੋਣਾ ਸੀ। ਸੰਤ ਜੀ ਜਿਸ ਪਰਸਪੈਕਟਿਵ ਚੋਂ ਦੇਖ ਰਹੇ ਸੀ, ਉਹ simranjit singh mann ਦੀਆਂ ਕਮਜ਼ੋਰੀਆਂ ਵੀ ਉਹ ਉਸ ਪਰਸਪੈਕਟਿਵ ਚੋਂ ਕੌਮ ਦੇ ਦਰਦ ਨੂੰ, ਉਹ ਪੀੜ ਨੂੰ ਨਹੀਂ ਦੇਖ ਰਿਹਾ। ਜਿਹੜੇ ਸੰਤਾਂ ਦੇ ਨਾਲ ਬੰਦੇ ਰਹੇ ਹੈਗੇ ਆ, ਉਹ ਦੱਸਦੇ ਹੈਗੇ ਆ ਵੀ ਕਿੱਡਾ ਵੱਡਾ ਦਰਦ ਲੈ ਕੇ ਉਹ ਜਿਹੜਾ ਹੈਗਾ ਉਹ ਫਿਰ ਰਹੇ ਸੀਗੇ। ਸੋ ਉਹ ਇੱਕ ਵੱਖਰਾ ਮਸਲਾ, ਉਹਦੇ ਤੇ ਵੱਡਾ ਐਪੀਸੋਡ ਕੀਤਾ ਜਾ ਸਕਦਾ।
ਬਿਲਕੁਲ ਜੀ। ਔਰ ਖਾਸ ਕਰਕੇ ਜੇ ਆਪਾਂ ਸੰਤਾਂ ਦੀ ਗੱਲ ਕਰੀਏ, ਸੰਤਾਂ ਨੂੰ ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਜਿਹੜਾ ਹੈ ਸਨਮਾਨ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਦਿੱਤਾ ਗਿਆ। ਔਰ ਇਹ ਕੋਈ ਐਵੇਂ ਨਹੀਂ ਹੈ ਕਿ ਕੋਈ ਬੰਦਾ ਉੱਠਿਆ ਔਰ ਉਸਨੇ ਜਿਹੜਾ ਸਨਮਾਨ ਦੇ ਦਿੱਤਾ। ਉਸ ਤੋਂ ਪਹਿਲਾਂ ਇੱਕ ਬਕਾਇਦਾ ਪ੍ਰੋਸੈਸ ਜਿਹੜਾ ਹੈ ਉਹ ਫੋਲੋ ਕੀਤਾ ਗਿਆ। ਸ਼ਹੀਦ ਬਲਾ ਸੰਤ ਜਰਨੈਲ ਸਿੰਘ ਕਿਤਾਬ ਦੇ ਵਿੱਚ ਤੁਸੀਂ ਉਸ ਪੂਰੇ ਪ੍ਰੋਸੈਸ ਨੂੰ ਦੇਖ ਸਕਦੇ ਹੋ ਕਿ ਪੂਰੀ ਦੁਨੀਆ ਦੇ ਵਿੱਚ, ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਦੇ ਵਿੱਚ, ਉਸ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਿੱਠੀਆਂ ਭੇਜੀਆਂ ਗਈਆਂ ਔਰ ਫਿਰ ਬਕਾਇਦਾ ਵੱਖ-ਵੱਖ ਜਿੰਨੇ ਵੀ ਚਾਹੇ ਪੱਤਰਕਾਰ ਹੋਣ, ਚਾਹੇ ਸਿੱਖ ਬੁੱਧੀਜੀਵੀ ਹੋਣ, ਉਹਨਾਂ ਦੇ ਵੱਲੋਂ ਬਕਾਇਦਾ ਜਥੇਬੰਦੀਆਂ ਦੇ ਲੀਡਰ ਹੋਣ, ਬਕਾਇਦਾ ਉਹਨਾਂ ਦੇ ਵੱਲੋਂ ਲਿਖਤੀ ਆਪਣੀਆਂ ਸਟੇਟਮੈਂਟਸ ਦਿੱਤੀਆਂ ਗਈਆਂ, ਇਹਦੇ ਨਾਲ ਹਾਮੀ ਭਰੀ ਗਈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਐਲਾਨਿਆ ਗਿਆ। ਔਰ ਸੰਤਾਂ ਦੀ ਉਹ ਸ਼ਖਸੀਅਤ ਦੀ ਕੰਪੈਰੀਜ਼ਨ ਤੁਸੀਂ ਕਿਸੇ ਦੇ ਨਾਲ, ਜੇ ਆਪਾਂ ਕਹੀਏ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜਾ ਇਸ ਤਰੀਕੇ ਦੇ ਨਾਲ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ। ਬਾਕੀ ਅਸੀਂ ਬੇਨਤੀ ਕਰਾਂਗੇ ਕਿ ਸਾਡਾ ਮੰਚ ਡਿਬੇਟ ਦੇ ਲਈ ਖੁੱਲ੍ਹਾ ਹੈ। ਸਟੂਡੀਓ ਦਾ ਨੰਬਰ ਜਿਹੜਾ ਹੈ ਉਹ ਸਾਡੀ ਵੈਬਸਾਈਟ ਤੇ ਵੀ ਹੈਗਾ, ਪ੍ਰੋਗਰਾਮ ਦੇ ਵਿੱਚ ਵੀ ਅਸੀਂ ਬੋਲਦੇ ਹੁੰਦੇ ਹਾਂ। ਤੇ ਜੇ ਕੋਈ ਹੋਰ ਇਸ ਤੇ ਕੋਈ ਵਿਚਾਰ ਦੇਣਾ ਚਾਹੁੰਦਾ ਹੋਵੇ, ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ, ਈਵਨ ਕਿ ਜੇ ਡਿਬੇਟ ਵੀ ਕਰਨਾ ਚਾਹੁੰਦਾ ਹੋਵੇ, ਤੇ ਅਸੀਂ ਖੁੱਲ੍ਹਾ ਸੱਦਾ, ਖੁੱਲ੍ਹਾ ਚੈਲੰਜ ਵੀ ਜਿਹੜਾ ਹੈ ਦਿੰਦੇ ਹੈਗੇ ਆ। ਇਹਨਾਂ ਵਿਸ਼ਿਆਂ ਤੇ ਸਾਡੇ ਨਾਲ ਗੱਲਬਾਤ ਜਿਹੜੀ ਹੈ ਕੀਤੀ ਜਾ ਸਕਦੀ ਹੈਗੀ ਹੈ।